ਲੁਧਿਆਣਾ ਵੈਸਟ ਦੀ ਚੋਣ ਨੂੰ ਲੈ ਕੇ ਚਰਚਾਵਾਂ ਤੇਜ਼ ਨੇ, ਕਿਉਂਕਿ ਫਿਲਹਾਲ ਜੋ ਸਮੀਕਰਨ ਪੇਸ਼ ਆ ਰਹੇ ਆ ਉਹਦੇ ਵਿੱਚ ਸਿਆਸੀ ਪਾਰਟੀਆਂ ਉਲਝਦੀਆਂ ਨਜ਼ਰ ਆ ਰਹੀਆਂ। ਖਾਸ ਤੌਰ ਉੱਤੇ ਅਕਾਲੀ ਦਲ ਜਿਹੜਾ ਆ, ਲੰਘੇ ਦਿਨੀ ਇੱਕ ਵੱਡਾ ਰੋਡ ਸ਼ੋਅ ਕੱਢਿਆ ਗਿਆ, ਪਰ ਉਸ ਦੇ ਬਾਵਜੂਦ ਹੁਣ ਚਰਚਾਵਾਂ ਨੇ ਕਿ ਕੀ ਜਿੰਨਾ ਜ਼ੋਰ ਅਕਾਲੀ ਦਲ ਨੇ ਲਗਾ ਲਿਆ, ਅਕਾਲੀ ਦਲ ਇਹ ਸੀਟ ਕੱਢ ਸਕੇਗਾ ਜਾਂ ਨਹੀਂ, ਜਾਂ ਫਿਰ ਲੁਧਿਆਣਾ ਵੈਸਟ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰੇਗੀ, ਸਵਾਲ ਇਹ ਖੜਾ ਹੋ ਰਿਹਾ। ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਵਕਾਰ ਦਾ ਵੀ ਸਵਾਲ ਪੈਦਾ ਹੁੰਦਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਆਪ ਇਸ ਚੋਣ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਆਏ ਨੇ। ਹਾਲਾਂਕਿ ਜਲੰਧਰ ਵੇਲੇ ਜਦੋਂ ਜ਼ਿਮਨੀ ਚੋਣ ਸੀ ਤੇ ਸੁਖਬੀਰ ਬਾਦਲ ਜਲੰਧਰ ਦੇ ਵਿੱਚ ਨਜ਼ਰ ਨਹੀਂ ਸੀ ਆਏ, ਜਾਂ ਇੱਕ ਦੋ ਵਾਰ ਆਏ ਔਰ ਉਸ ਤੋਂ ਬਾਅਦ ਜ਼ਿਆਦਾ ਧਿਆਨ ਸੁਖਬੀਰ ਬਾਦਲ ਨੇ ਇੱਥੇ ਨਹੀਂ ਦਿੱਤਾ। ਦੂਜੇ ਪਾਸੇ ਲੁਧਿਆਣਾ ਜ਼ਿਮਨੀ ਚੋਣ ਦੀ ਗੱਲ ਹੈ, ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਸੁਖਬੀਰ ਬਾਦਲ ਨੇ ਪੂਰਾ ਜ਼ੋਰ ਲਾਇਆ, ਇੱਥੋਂ ਤੱਕ ਕਿ ਕਈ ਛੱਡ ਚੁੱਕੇ ਜਾਂ ਵਾਪਸ ਜਾ ਚੁੱਕੇ ਅਕਾਲੀ ਲੀਡਰਾਂ ਨੂੰ ਵਾਪਸ ਲਿਆਂਦਾ ਗਿਆ, ਪਾਰਟੀ ਦਾ ਹਿੱਸਾ ਬਣਾਇਆ ਗਿਆ, ਦੁਬਾਰਾ ਘਰ ਵਾਪਸੀ ਕਰਾਈ ਗਈ ਹੈ। ਔਰ ਦੂਸਰੇ ਪਾਸੇ ਸੁਖਦੇਵ ਸਿੰਘ ਢੀਂਡਸਾ ਦੇ ਸਮਾਗਮ ਦੌਰਾਨ ਜਿਹੜਾ ਭੋਗ ਸਮਾਗਮ ਸੀ, ਉਸ ਦੌਰਾਨ ਇਕੱਠਿਆਂ ਹੋਣ ਦੀ ਗੱਲ ਵੀ ਕੀਤੀ ਗਈ ਹੈ। ਯਾਨੀ ਕਿ ਸੁਖਬੀਰ ਬਾਦਲ ਬੜੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ ਨੇ। ਪਰ ਇਸ ਦੇ ਬਾਵਜੂਦ ਜੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਕਿਸਮਤ ਹੈ, ਸਿਆਸੀ ਕਿਸਮਤ ਇੱਥੇ ਰੰਗ ਨਹੀਂ ਲਿਆਉਂਦੀ ਜਾਂ ਮਿਹਨਤ ਜਿਹੜੀ ਆ ਉਹ ਨਹੀਂ ਰੰਗ ਲਿਆਉਂਦੀ, ਤੇ ਫਿਰ ਕੀ ਹੋਵੇਗਾ, ਫਿਰ ਅਕਾਲੀ ਦਲ ਕੀ ਕਰੇਗਾ, ਸਵਾਲ ਤਾਂ ਇਹ ਖੜਾ ਹੋ ਰਿਹਾ। ਦਰਅਸਲ ਲੁਧਿਆਣਾ ਪੱਛਮੀ ਚੋਣ ਦੇ ਵਿੱਚ ਬਾਦਲ ਨੇ ਆਪਣੇ ਸਿਰ ਉੱਤੇ ਪ੍ਰਚਾਰ ਕੀਤਾ ਤੇ ਇਸ ਵਾਸਤੇ ਹੁਣ ਅਕਾਲੀ ਦਲ ਦੀ ਪਰਫਾਰਮੈਂਸ ਜਿਹੜੀ ਹੈ ਉਸ ਦੀ ਜ਼ਿੰਮੇਵਾਰੀ ਵੀ ਸੁਖਬੀਰ ਸਿੰਘ ਬਾਦਲ ਉੱਤੇ ਟਿਕੀ ਹੋਈ ਹੈ। ਕਮਜ਼ੋਰ ਉਮੀਦਵਾਰ ਭਾਵੇਂ ਸਮਝੇ ਜਾ ਸਕਦੇ ਨੇ, ਕਮਜ਼ੋਰ ਵੀ ਤਾਂ ਕਿਹਾ ਜਾ ਰਿਹਾ ਕਿਉਂਕਿ ਨਵਾਂ ਚਿਹਰਾ ਆ ਔਰ ਨਵਾਂ ਚਿਹਰਾ ਇਸ ਇਸ ਤਰ੍ਹਾਂ ਦੀ ਵੱਡੀ ਸਿਆਸਤ ਜਾਂ ਵੱਡੇ ਅਹੁਦੇ ਦੇ ਵਾਸਤੇ ਅਕਾਲੀ ਦਲ ਨੇ ਚੁਣਿਆ ਹੈ, ਤੇ ਜਿਸ ਵਾਸਤੇ ਜ਼ਾਹਿਰ ਤੌਰ ਦੇ ਉੱਤੇ ਹੁਣ ਸਵਾਲ ਖੜੇ ਹੋ ਰਹੇ ਆ। ਪਰ ਤਾਂ ਵੀ ਪਰਉਪਕਾਰ ਘੁੰਮਣ ਕੀ ਇਹ ਸੀਟ ਕੱਢ ਸਕਣਗੇ, ਸਵਾਲ ਇਹ ਖੜਾ ਹੋ ਰਿਹਾ ਕਿ ਪਰਉਪਕਾਰ ਘੁੰਮਣ ਦੇ ਨਾਲ ਬਾਦਲ ਦੀ ਛਵੀ ਕੀ ਰੰਗ ਲਿਆਵੇਗੀ, ਇਹਦੇ ਉੱਤੇ ਸਵਾਲ ਖੜੇ ਹੋ ਰਹੇ, ਇਸ ਗੱਲ ਦਾ ਰੌਲਾ ਪੈਂਦਾ ਨਜ਼ਰ ਆ ਰਿਹਾ। ਸਿਆਸਤ ਸਣੇ ਪੰਥਕ ਪੱਧਰ ਉੱਤੇ ਵੀ ਅਕਾਲੀ ਦਲ ਘਿਰਿਆ ਹੋਇਆ ਪ੍ਰਤੀਤ ਹੋ ਰਿਹਾ। ਦੱਸ ਦਈਏ ਕਿ ਕਿਸਾਨਾਂ ਅੰਦਰ ਵੀ ਇੱਕ ਰੋਹ ਹੈਗਾ ਹੈ, ਕਿਉਂਕਿ ਜਦੋਂ ਕਾਲੇ ਕਾਨੂੰਨ ਆਏ ਸੀ ਤੇ ਕਿਸਾਨਾਂ ਅੰਦਰ ਕਿਤੇ ਨਾ ਕਿਤੇ ਉਹ ਜਜ਼ਬਾਤ ਅਜੇ ਵੀ ਹੈਗਾ ਕਿ ਅਕਾਲੀ ਦਲ ਨੇ ਸੱਤਾਧਾਰੀ ਕੇਂਦਰ ਸਰਕਾਰ ਦਾ ਸਾਥ ਦਿੱਤਾ ਸੀ। ਔਰ ਦੂਸਰੇ ਪਾਸੇ ਪੰਥ ਅੰਦਰ ਰੋਸ ਜਿਹੜਾ ਉਹ ਵੱਖਰੇ ਪੱਧਰ ਦਾ ਹੈਗਾ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਬਾਦਲ ਪਰਿਵਾਰ ਨੂੰ ਲੈ ਕੇ, ਅਕਾਲੀ ਦਲ ਨੂੰ ਲੈ ਕੇ। ਔਰ ਇਸ ਸਾਰੇ ਰੋਸ ਦੇ ਬਦੌਲਤ ਇਹ ਹਾਲ ਹੋਇਆ ਕਿ ਅਕਾਲੀ ਦਲ ਇਸ ਮਿਆਰ ਦੇ ਉੱਤੇ ਪਹੁੰਚ ਗਿਆ। ਔਰ ਦੂਸਰੀ ਵੱਡੀ ਗੱਲ ਕਿ ਆਪਸੀ ਪਾਟੋ ਧਾੜ ਅਕਾਲੀ ਦਲ ਚ ਇੰਨੀ ਪੈ ਗਈ ਕਿ ਦੋ ਧੜਿਆਂ ਦਾ ਜਨਮ ਇਸ ਪਾਟੋ ਧਾੜ ਦੇ ਵਿੱਚ ਪਿਆ। ਪਰ ਦੂਸਰੀ ਵੱਡੀ ਗੱਲ ਇਹ ਹੈ ਕਿ ਅਕਾਲੀ ਦਲ ਕੀ ਇਸ ਸੀਟ ਨੂੰ ਕੱਢ ਸਕੇਗਾ ਇਸ ਸਾਰੇ ਕਾਸੇ ਦੇ ਬਾਵਜੂਦ, ਕਿਉਂਕਿ ਹੁਣ ਤਾਂ ਇਹ ਵੀ ਕਿਹਾ ਜਾਂਦਾ ਅਕਾਲੀ ਲੀਡਰਾਂ ਵੱਲੋਂ ਕਿ ਤਖਤ ਸਾਹਮਣੇ ਵੀ ਪੇਸ਼ ਹੋ ਗਏ ਔਰ ਪੇਸ਼ੀ ਤੋਂ ਬਾਅਦ ਮਾਫੀ ਵੀ ਮੰਗ ਲਈ, ਸਜ਼ਾ ਵੀ ਹੰਢਾ ਲਈ, ਸਭ ਕੁਝ ਹੋ ਗਿਆ ਔਰ ਹੁਣ ਸ਼ਾਇਦ ਸੁਖਬੀਰ ਬਾਦਲ ਇੱਕ ਨਵੇਂ ਰੂਪ 'ਚ ਸਾਹਮਣੇ ਆਏ ਨੇ। ਪਰ ਕੀ ਪੰਥ ਜਾਂ ਜਿਹੜੀ ਬਾਕੀ ਆਵਾਮ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਉੱਤੇ ਭਰੋਸਾ ਜਤਾਏਗੀ, ਸਵਾਲ ਇਹ ਖੜਾ ਹੋ ਰਿਹਾ। ਖੈਰ, ਜੇ ਪਰਉਪਕਾਰ ਘੁੰਮਣ ਇਸ ਚੋਣ ਦੇ ਵਿੱਚ ਹਾਰ ਜਾਂਦੇ ਨੇ ਤਾਂ ਸੁਖਬੀਰ ਬਾਦਲ ਦੇ ਅਧੀਨ ਜਾਂ ਉਹਨਾਂ ਦੀ ਅਗਵਾਈ ਅਧੀਨ ਅਕਾਲੀ ਦਲ ਕਿਸ ਤਰ੍ਹਾਂ ਦੀ ਪਰਫਾਰਮੈਂਸ ਦੇ ਸਕਦਾ ਵੀਹ ਸੌ ਸਤਾਈ ਦੇ ਵਿੱਚ, ਇਹਦਾ ਮੁੱਢ ਜਿਹੜਾ ਉਹ ਬੰਨਿਆ ਜਾ ਸਕਦਾ ਹੈ। ਖੈਰ, ਜੋ ਵੀ ਹੋਏਗਾ ਆਉਂਦੇ ਸਮੇਂ ਤੇ ਮੈਂ ਅਸਰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।